ਵਿੱਚ ਹੁਣ ਲੋਕ ਕਹਿ ਰਹੇ ਨੇ ਵੀ ਇਹ ਦੀਪ ਸਿੱਧੂ ਨੂੰ ਗਲਤ ਬੋਲਿਆ ਸੀ। ਪਹਿਲਾਂ ਪਹਿਲਾਂ ਵਾਰ ਜਦ ਰੌਲਾ ਪਿਆ ਦੀਪ ਸਿੱਧੂ ਦਾ, ਬਹੁਤ ਜ਼ਿਆਦਾ ਲੋਕ ਸੀਗੇ, 90% ਲੋਕਾਂ ਜਿਨ੍ਹਾਂ ਨੂੰ ਨਹੀਂ ਪੂਰੀ ਗੱਲ ਦਾ ਪਤਾ ਸੀ। ਚਲੋ ਇਹ ਸੋਸ਼ਲ ਮੀਡੀਆ ਵਾ, ਬੰਦੇ ਤੋਂ ਹੋ ਜਾਂਦੀਆਂ ਨੇ ਗਲਤੀਆਂ, ਉਦੋਂ ਨਹੀਂ ਪਤਾ ਹੁੰਦਾ, ਚਲੋ ਠੀਕ ਆ। ਹੁਣ ਆਪਾਂ ਉਹ ਗੱਲ ਨੂੰ ਇੱਧਰ ਨਾ ਖਿੱਚੀਏ। ਦੀਪ ਸਿੱਧੂ ਵਧੀਆ ਬੰਦਾ ਸੀ, ਘੈਂਟ ਬੰਦਾ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਠੋਕ ਕੇ ਖੜ੍ਹਿਆ ਬੰਦਾ। ਪਰ ਅਸਲ ਦੇ ਵਿੱਚ ਉਦੋਂ ਕਿਸੇ ਨੂੰ ਵੀ ਨਹੀਂ ਪਤਾ ਜਦ ਰੌਲਾ ਪਿਆ ਉਦੋਂ, ਤੇ 90% ਲੋਕਾਂ ਦੀ ਸੋਚ ਉਹਦੇ ਉਲਟ ਸੀਗੀ, ਖੁਦ ਆਪਣੀ ਵੀ ਉਲਟ ਸੀਗੀ, ਨਹੀਂ ਪਤਾ ਸੀ। ਬਾਅਦ 'ਚੋਂ ਪਤਾ ਲੱਗਿਆ ਵੀ ਬੰਦੇ ਬਾਰੇ, ਸਾਰਿਆਂ ਅੱਖਾਂ ਖੁੱਲ੍ਹ ਗਈਆਂ। ਤਾਂ ਕਰਕੇ ਜਿਹੜੀ ਗੱਲ ਹੋ ਗਈ ਬਈ ਸੀ, ਹੁਣ ਦੇਖੋ, ਹੁਣ ਤਾਂ ਬੰਦਾ ਸੱਚ ਬੋਲ ਰਿਹਾ ਨਾ। ਮੰਤਰੀਆਂ ਨੂੰ ਕੁਐਸਚਨ ਕਰਨੇ, ਉਹਨੂੰ ਕੀ ਲੋੜ ਹੈ ਜਾਨ ਤੇ, ਕਿਹਨੂੰ ਮਰਨ ਨੂੰ ਜਿਹਦਾ ਜੀਅ ਕਰਦਾ, ਕਿਹਦਾ ਜੀਅ ਕਰਦਾ ਮੈਂ ਪਰਚੇ ਕਰਾਂ ਆਪਦੇ ਦੇ ਉੱਤੇ। ਤਾਂ ਕਰਕੇ ਬਈ ਉਹ ਗੱਲ ਨੂੰ ਇੱਧਰ ਨਾ ਘੜੀਸੋ, ਬੰਦੇ ਦੀ ਸਪੋਰਟ ਕਰੋ ਕਿ ਕੱਲ੍ਹ ਨੂੰ ਵੀ ਇੱਥੇ ਕੋਈ ਬੰਦਾ ਨਵਾਂ ਉੱਠ ਸਕੇ। ਜੋ ਇੱਕ ਕੁਐਸਚਨ ਕਰਾਂਗੇ, ਜੇ ਸੋਸ਼ਲ ਮੀਡੀਆ ਦਾ ਯੁੱਗ ਆ, ਇਹਦੇ ਰਾਹੀਂ ਆਪਾਂ ਹੁਣ ਠੋਕ ਕੇ ਸਪੋਰਟ ਕਰ ਸਕਦੇ ਹਾਂ। ਇਹਦੇ ਨਾਲ ਥੋੜ੍ਹੀ ਮੋਟਾ ਤਾਂ ਫਰਕ ਪੈਂਦਾ ਸਰਕਾਰ ਨੂੰ ਵੀ, ਗੌਰਮੈਂਟ ਨੂੰ। ਚਲੋ ਬੰਦੇ ਨੂੰ ਥੋੜ੍ਹਾ ਜਿਹਾ ਡਰ ਰਹਿੰਦਾ ਵੀ ਹਾਂ ਮੇਰੀ ਪੋਸਟ ਪੈ ਜੂ ਜੇ ਉਹ। ਤਾਂ ਜੇ ਇਹ ਬੰਦਿਆਂ ਨੂੰ ਆਪਾਂ ਇਹਨਾਂ ਦੇ ਪਿੱਛੇ ਜਾ ਕੇ ਨਾ ਖੜ੍ਹੇ ਉਹ ਬੰਦੇ ਦੇ ਅੱਜ, ਤਾਂ ਮੁੜ ਕੇ ਕਿਸੇ ਨੇ ਸੱਚ ਨਹੀਂ ਬੋਲਣਾ। ਅਗਲਾ ਸਾਰੇ ਭੱਜਣ ਲੱਗ ਜਾਂਦੇ, ਅਗਲਾ ਕਹਿੰਦਾ ਅਸੀਂ ਕੀ ਲੈਣਾ। ਹਰੇਕ ਨੂੰ ਆਪਦੀ ਜ਼ਿੰਦਗੀ ਨਾਲ ਪਿਆਰ ਹੁੰਦਾ ਵਾ। ਤਾਂ ਕਰਕੇ ਵੱਧ ਤੋਂ ਵੱਧ ਬੰਦੇ ਦੀ ਸਪੋਰਟ ਕਰੋ ਬਾਈ। ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਠੀਕ ਠਾਕ ਹੋ? ਇੱਕ ਬਾਈ ਕੱਲ੍ਹ ਦਾ ਰੌਲਾ ਬਹੁਤ ਪੈ ਰਿਹਾ, ਜਿਹੜਾ ਪੱਤਰਕਾਰ ਆ ਮਨਿੰਦਰ ਸਿੱਧੂ, ਬਹੁਤ ਵਧੀਆ ਪੱਤਰਕਾਰ ਆ ਬਾਈ, ਉਹਦੇ ਖਿਲਾਫ ਪਰਚਾ ਕਰਵਾਤਾ। ਜਿਹੜਾ ਬੰਦਾ ਸੱਚ ਬੋਲਦਾ ਇੱਥੇ, ਉਹਦੇ ਨਾਲ ਇੱਦਾਂ ਹੀ ਹੁੰਦਾ ਵਾ। ਤੇ ਉਹਦੇ ਉੱਤੇ ਹੁਣ ਪਰਚਾ ਕੀਤਾ ਗਿਆ ਤੇ ਉਹਦੇ ਨਾਲ ਬਾਈ ਵੱਧ ਤੋਂ ਵੱਧ ਖੜੋ, ਜਿੰਨੀ ਉਹਦੀ ਸਪੋਰਟ ਹੁੰਦੀ ਆ। ਅੱਜ ਇਕੱਠ ਰੱਖਿਆ ਸੀ ਬਠਿੰਡੇ 12 ਵਜੇ ਦਾ। ਜਿਹੜਾ ਬੰਦਾ ਨਹੀਂ ਵੀ ਜਾ ਸਕਦਾ, ਸੋਸ਼ਲ ਮੀਡੀਆ ਰਾਹੀਂ ਜ਼ਰੂਰ ਸਪੋਰਟ ਕਰੋ, ਵੀਡੀਓ ਉਹਦੀ ਸ਼ੇਅਰ ਕਰ ਦਿਓ ਜਾਂ ਆਪ ਲੋਕਾਂ ਨੂੰ ਕਹੋ, ਦੱਸੋ। ਬਾਕੀ ਲੋਕ ਉਹਦੇ ਬਾਰੇ ਜਾਣਦੇ ਹੀ ਨੇ, ਪੂਰਾ ਵਧੀਆ ਪੱਤਰਕਾਰ ਆ ਬਾਈ, ਸੱਚ ਬੋਲਦਾ ਵਾ। ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਬੰਦੇ ਘੱਟ ਨੇ ਜਿਹੜੇ ਇੱਦਾਂ ਸਰਕਾਰ ਦੇ ਖਿਲਾਫ ਬੋਲਦੇ ਆ ਸੱਚ, ਤੇ ਜਿਹੜੇ ਹੁੰਦੇ ਆ ਉਹਨਾਂ ਨੂੰ ਫਿਰ ਇੱਦਾਂ ਹੀ ਉਹਨਾਂ ਦੇ ਪਰਚੇ ਪੈ ਜਾਂਦੇ ਆ, ਤੰਗ ਕੀਤਾ ਜਾਂਦਾ ਉਹਨਾਂ ਨੂੰ। ਤੇ ਉਹ ਵਧੀਆ ਇੱਕ ਪੱਤਰਕਾਰ ਆ, ਸਿੱਧੇ ਕੁਐਸਚਨ ਕਰਦਾ ਵੱਡੇ ਵੱਡੇ ਮੰਤਰੀਆਂ ਨੂੰ। ਜੋ ਪੱਤਰਕਾਰ ਦੀ ਅਸਲੀ ਹੁੰਦੀ, ਜਿਹੜੀ ਰਿਐਲਿਟੀ ਹੁੰਦੀ ਆ, ਜੋ ਉਹ ਆਪਦੀ ਜੌਬ ਕਰ ਰਿਹਾ ਵਾ ਤੇ ਪੂਰੇ ਇਮਾਨਦਾਰੀ ਨਾਲ ਕਰ ਰਿਹਾ ਉਹ ਬੰਦਾ। ਤਾਂ ਕਰਕੇ ਵੱਧ ਤੋਂ ਵੱਧ ਉਹਦੇ ਹੱਕ ਦੇ ਵਿੱਚ ਖੜੋ ਬਾਈ, ਤੇ ਬੰਦੇ ਨੂੰ ਹੋਵੇ ਸਪੋਰਟ। ਕੱਲ੍ਹ ਨੂੰ ਬੰਦਾ ਹੋਰ ਵੀ ਇੱਕ ਨੂੰ ਉੱਠੂ, ਜੇ ਉਹਦੇ ਪਿੱਛੇ ਕੋਈ ਨਾ ਉੱਠਿਆ, ਮੁੜ ਕੇ ਕੱਲ੍ਹ ਨੂੰ ਕੋਈ ਬੰਦਾ ਨਹੀਂ ਉੱਠਣਾ ਹੈਗਾ। ਤਾਂ ਕਰਕੇ ਬਾਈ ਦੀ ਸਪੋਰਟ ਕਰੋ ਜ਼ਰੂਰ। ਜੇ ਨਹੀਂ ਵੀ ਹੋ ਸਕਿਆ ਜਾਂ ਨਹੀਂ ਜਾ ਹੁੰਦਾ ਕੰਮਾਂ ਕਾਰਾਂ 'ਚ, ਸੋਸ਼ਲ ਮੀਡੀਆ 'ਤੇ ਜ਼ਰੂਰ ਕਰੋ ਬਾਈ। ਧੰਨਵਾਦ ਜੀ। ਲੋਕਾਂ ਦੀ ਸਪੋਰਟ ਬਹੁਤ ਵੱਡੀ ਹੁੰਦੀ ਆ, ਤਾਂ ਕਰਕੇ ਕਹਿਣਾ ਵੀਡੀਓ ਹੈਗੀਆਂ ਜਿਹੜੀਆਂ ਆ ਰਹੀਆਂ, ਉਹਨਾਂ ਨੂੰ ਸ਼ੇਅਰ ਕਰ ਦਿਓ। ਜੇ ਤੁਸੀਂ ਨਹੀਂ ਕੋਈ ਪੋਸਟ ਆਪ ਪਾਉਣਾ ਚਾਹੁੰਦੇ ਆਪਦੀ, ਤੇ ਜਿਹੜੀ ਵੀਡੀਓ ਹੈਗੀ ਆ ਉਹਦੀ ਸੱਚੀ ਵਾਲੀ, ਬਾਕੀ ਤੁਸੀਂ ਉਹਦੇ ਬਾਰੇ ਸਰਚ ਮਾਰੋ, ਉਹ ਬੰਦਾ ਸੱਚ ਬੋਲਦਾ ਵਾ, ਤੇ ਉਹਦੀ ਸਪੋਰਟ ਕਰੋ ਵੱਧ ਤੋਂ ਵੱਧ ਬਾਈ।